ਇੱਕ ਜ਼ੁਲਮੀ ਤੇ ਇੱਕ ਕੁਪਟੀ ਬਾਦਸ਼ਾਹ ਸੀ, ਜਿਹਨੇ ਆਪਣੇ ਪਿਓ ਨੂੰ ਕੈਦੀ ਕਰਕੇ, ਆਪਣੇ ਭਰਾਵਾਂ ਦਾ ਕਤਲ ਕਰਕੇ ਤੇ ਹਿੰਦੁਸਤਾਨ ਦਾ ਤਖਤ ਸਾਂਭਿਆ। ਬੜਾ ਲੰਮਾ ਸਮਾਂ ਉਸ ਪਰਿਵਾਰ ਨੇ ਹਿੰਦੁਸਤਾਨ ਦੀ ਧਰਤੀ ਉੱਤੇ ਰਾਜ ਕੀਤਾ, ਪਰ ਸਾਰੇ ਆਪਣੇ ਭਰਾਵਾਂ ਦਾ, ਆਪਣੇ ਪਿਓਾਂ ਦਾ ਕਤਲ ਕਰਕੇ ਤੇ ਫਿਰ ਤਖਤ ਸਾਂਭਦੇ ਰਹੇ। ਇਹਨਾਂ ਦਾ ਵੱਡ ਵਡੇਰਾ ਬਾਬਰ, ਉਹ ਹਿੰਦੁਸਤਾਨ ਦੀ ਧਰਤੀ ਉੱਤੇ ਆਇਆ। ਬਾਬਰ ਤੋਂ ਬਾਅਦ ਉਹਦਾ ਪੁੱਤਰ ਹਮਾਜੂ, ਹਮਾਜੂ ਤੋਂ ਬਾਅਦ ਇਹਦਾ ਪੁੱਤਰ ਅਕਬਰ, ਅਕਬਰ ਤੋਂ ਬਾਅਦ ਇਹਦਾ ਪੁੱਤਰ ਜਹਾਂਗੀਰ, ਜਹਾਂਗੀਰ ਤੋਂ ਬਾਅਦ ਇਹਦਾ ਪੁੱਤਰ ਸ਼ਾਹਜਹਾਨ, ਸ਼ਾਹਜਹਾਨ ਤੋਂ ਬਾਅਦ ਇਹਦਾ ਪੁੱਤਰ ਔਰੰਗਜ਼ੇਬ, ਔਰੰਗਜ਼ੇਬ ਤੋਂ ਬਾਅਦ ਇਹਦਾ ਪੁੱਤਰ ਬਹਾਦਰ ਸ਼ਾਹ, ਬਹਾਦਰ ਸ਼ਾਹ ਤੋਂ ਬਾਅਦ ਇਹਦਾ ਪੁੱਤਰ ਜਨਾਂਦਾਰ ਤੇ ਇਹਦੇ ਤੋਂ ਬਾਅਦ ਇਹਦਾ ਭਤੀਜਾ ਫਰੁਖਸ਼ੀਅਰ। ਇੰਨਾ ਲੰਮਾ ਸਮਾਂ ਇੱਕ ਪਰਿਵਾਰ ਨੇ ਹਿੰਦੁਸਤਾਨ ਦੀ ਧਰਤੀ ਉੱਤੇ। ਕ੍ਰਿਸ਼ਨ ਭਗਵਾਨ ਦੀ ਯਾਦ ਵਿੱਚ ਬਿਸ਼ਨ ਦਾਸ ਬਘੇਲੇ ਵੱਲੋਂ ਉਸ ਸਮੇਂ ਤੇਤੀ ਲੱਖ ਰੁਪਈਆ ਲਾ ਕੇ ਜਿਹੜਾ ਮੰਦਿਰ ਬਣਾਇਆ ਸੀ, ਉਸ ਮੰਦਿਰ ਨੂੰ ਤੁੜਵਾਇਆ। ਉਸ ਮੰਦਿਰ ਦੀਆਂ ਨੀਹਾਂ ਤੇ ਅੱਜ ਤੱਕ ਮੰਦਿਰ ਦੀਆਂ ਨੇ, ਉੱਤੇ ਮਸੀਤ ਉਸਾਰ ਦਿੱਤੀ। ਇਹਦੇ ਵਿੱਚ ਜਿਹੜੀਆਂ ਵੱਡੀਆਂ ਮੂਰਤੀਆਂ ਸੀ, ਇਹਨਾਂ ਨੂੰ ਤੁੜਵਾਇਆ ਗਿਆ। ਮੂਰਤੀਆਂ ਦੇ ਪੀਸ ਕਰਾ ਕੇ ਤੇ ਮਸੀਤ ਦੇ ਅੱਗੇ ਪਾਇਦਾਨ ਵਜੋਂ ਟਿਕਾ ਦਿੱਤੇ ਗਏ, ਤਾਂ ਕਿ ਹਿੰਦੂ ਦੇਵਤਿਆਂ ਦੀ ਹਿੱਕ ਉੱਤੇ ਪੈਰ ਰੱਖ ਕੇ ਇਸਲਾਮ ਨੂੰ ਮੰਨਣ ਵਾਲੇ ਜਿਹੜੇ ਨੇ ਉਹ ਮਸਜਿਦ ਵਿੱਚ ਦਾਖਲ ਹੋ ਜਾਣ। ਛੋਟੀਆਂ ਮਸੀਤਾਂ ਦੇ ਪੀਸ ਕਰਾ ਕੇ ਉਹ ਗਊਆਂ ਦਾ ਮਾਸ ਤੋਲਣ ਦੇ ਕੰਮ ਵਿੱਚ ਲਿਆਂਦੀਆਂ। ਐਸਾ ਦੂਸਰੇ ਧਰਮਾਂ ਦਾ ਇਹ ਨਰਾਦਰ ਹਿੰਦੁਸਤਾਨ ਦਾ ਬਾਦਸ਼ਾਹ ਔਰੰਗਜ਼ੇਬ ਕਰ ਰਿਹਾ ਸੀ। ਜੰਮੂ ਕਸ਼ਮੀਰ ਦੇ ਪੰਡਤ ਕਹਿ ਰਹੇ ਸਨ, ਮਹਾਰਾਜ, ਪਾਪੀ ਗਊ ਵੱਢ ਲੈਂਦੇ ਨੇ, ਉਹਨੂੰ ਦੇਗ ਵਿੱਚ ਰਿੱਝਣੀ ਧਰ ਦਿੰਦੇ ਨੇ, ਪੰਡਤਾਂ ਦੀ ਲੜ ਲਾ ਲੈਂਦੇ ਨੇ, ਕਹਿੰਦੇ ਖਾਓ, ਜਿਹੜਾ ਖਾ ਲੇ ਠੀਕ ਆ, ਇਸਲਾਮ ਵਿੱਚ ਆ ਜੇ, ਜਿਹੜਾ ਨਹੀਂ ਉਹਨੂੰ ਸ਼ਰੇ ਬਾਜ਼ਾਰ ਉਹਦਾ ਸਿਰ ਧੜ ਨਾਲੋਂ ਅੜਾ ਦਿੱਤਾ ਜਾਂਦਾ। ਮਹਾਰਾਜ, ਸਾਡਾ ਧਰਮ ਰੁੜ ਚੱਲਿਆ, ਕਿਰਪਾ ਕਰਕੇ ਸਾਡੇ ਧਰਮ ਦੀ ਰੱਖਿਆ ਕੀਤੀ ਜਾਏ। ਅੱਖਾਂ ਵਿੱਚੋਂ ਹੰਝੂ ਵਹਿ ਰਹੇ ਨੇ, ਰੋ ਰੋ ਕੇ ਪੁਕਾਰਾ ਕਰ ਰਹੇ ਨੇ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਕਿਸੇ ਡੂੰਘੀ ਸੋਚ ਵਿਚਾਰ ਵਿੱਚ ਨੇ, ਇਹਨਾਂ ਦਾ ਰੁੜਦਾ ਹੋਇਆ ਧਰਮ ਕਿਵੇਂ ਬਚ ਸਕਦਾ? ਇੱਕ ਬੰਨੇ ਦੁਖੀਏ ਪੰਡਤ ਬੈਠੇ ਹੋਏ ਨੇ, ਇੱਕ ਬੰਨੇ ਸਤਿਗੁਰੂ ਮਹਾਰਾਜ ਗਹਿਰ ਗੰਭੀਰਤਾ ਸੋਚ ਵਿੱਚ ਵਿਚਾਰ ਕਰ ਰਹੇ ਨੇ। ਇੰਨੇ ਚਿਰ ਨੂੰ ਪੌਣੇ ਕੁ ਨੌ ਸਾਲ ਦੀ ਉਮਰ ਹੈ ਦਸਵੇਂ ਪਾਤਸ਼ਾਹ ਸਤਿਗੁਰੂ ਗੁਰਦੇਵ ਗੁਰੂ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਦੀ ਬਾਹਰੋਂ ਆਏ। ਕੀ ਵੇਖਿਆ? ਇੱਕ ਬੰਨੇ ਦੁਖੀਏ ਪੰਡਤ ਵਿਲਕ ਰਹੇ ਨੇ ਤੇ ਨਾਵੇਂ ਪਾਤਸ਼ਾਹ ਮਹਾਰਾਜ ਦੇ ਨੇਤਰ ਬੰਦ ਨੇ ਤੇ ਕਿਸੇ ਸੋਚ ਵਿੱਚ ਨੇ। ਗਾਂਹ ਵਧੇ, ਪੁੱਛਿਆ, ਪਿਤਾ ਜੀ, ਇਹ ਕੌਣ ਲੋਕ ਨੇ? ਇਹ ਰੋਂਦੇ ਕਿਉਂ ਨੇ? ਇਹ ਕੀ ਚਾਹੁੰਦੇ ਨੇ? ਤੇ ਨਾਵੇਂ ਪਾਤਸ਼ਾਹ ਮਹਾਰਾਜ ਦੀ ਸਮਾਧੀ ਖੁੱਲੀ। ਆਖਿਆ, ਪੁੱਤਰ, ਇਹਨਾਂ ਦਾ ਧਰਮ ਖਤਰੇ ਵਿੱਚ ਹੈ, ਇਹਨਾਂ ਦਾ ਟਿੱਕਾ ਖਤਰੇ ਵਿੱਚ ਹੈ, ਇਹਨਾਂ ਦਾ ਜਨੇਊ ਖਤਰੇ ਵਿੱਚ ਹੈ, ਆਪਣੇ ਧਰਮ ਦੀ ਰੱਖਿਆ ਕਰਨ ਵਾਸਤੇ ਫਰਿਆਦੀ ਆਏ ਨੇ। ਦਸਵੇਂ ਪਾਤਸ਼ਾਹ ਮਹਾਰਾਜ ਕਹਿੰਦੇ, ਪਿਤਾ ਜੀ, ਇਹਨਾਂ ਦਾ ਧਰਮ ਬਚ ਸਕਦਾ? ਨਾਵੇਂ ਪਾਤਸ਼ਾਹ ਮਹਾਰਾਜ ਕਹਿੰਦੇ, ਹਾਂ ਬੱਚੂ, ਬਚ ਸਕਦਾ। ਦਸਵੇਂ ਪਾਤਸ਼ਾਹ ਮਹਾਰਾਜ ਕਹਿੰਦੇ, ਮਹਾਰਾਜ ਕਿਵੇਂ? ਨਾਵੇਂ ਪਾਤਸ਼ਾਹ ਮਹਾਰਾਜ ਕਹਿੰਦੇ, ਕੋਈ ਪਵਿੱਤਰ ਆਤਮਾ ਇਸ ਕਾਰਜ ਬਦਲੇ ਆਪਣਾ ਸੀਸ ਲਾਏ, ਪਵਿੱਤਰ ਖੂਨ ਡੋਲੇ, ਤਾਂ ਇਹਨਾਂ ਦਾ ਰੁੜਦਾ ਹੋਇਆ ਧਰਮ ਜਿਹੜਾ ਉਹ ਬਚ ਸਕਦਾ। ਪੌਣੇ ਕੁ ਨੌ ਸਾਲ ਦੀ ਸੀ ਉਮਰ ਦਸਵੇਂ ਪਾਤਸ਼ਾਹ ਮਹਾਰਾਜ ਦੀ। ਬੋਲੇ, ਕਹਿੰਦੇ ਪਿਤਾ ਜੀ ਤੁਹਾਡੇ ਨਾਲੋਂ ਪਵਿੱਤਰ ਸੀਸ ਕਿਸ ਦਾ ਹੋ ਸਕਦਾ, ਤੁਹਾਡੇ ਨਾਲੋਂ ਪਵਿੱਤਰ ਖੂਨ ਕਿਸ ਦਾ ਹੋ ਸਕਦਾ? ਜੇ ਇਹਨਾਂ ਦਾ ਰੁੜਦਾ ਧਰਮ ਬਚਦਾ ਤੇ ਮਹਾਰਾਜ ਸੌਦਾ ਕਰ ਲੈਣਾ ਚਾਹੀਦਾ, ਸੌਦਾ ਮਹਿੰਗਾ ਨਹੀਂ। ਦਸਵੇਂ ਪਾਤਸ਼ਾਹ ਮਹਾਰਾਜ ਦੇ ਕੋਲੋਂ ਸਵਾਲ ਸੁਣ ਕੇ ਨੌਵੇਂ ਪਾਤਸ਼ਾਹ ਮਹਾਰਾਜ ਕਹਿੰਦੇ, ਪੁੱਤਰ ਜੇ ਮੈਂ ਸ਼ਹੀਦੀ ਪ੍ਰਾਪਤ ਕਰ ਗਿਆ ਤੂੰ ਯਤੀਮ ਹੋ ਜਾਏਗਾ। ਤੇ ਦਸਵੇਂ ਪਾਤਸ਼ਾਹ ਮਹਾਰਾਜ ਕਹਿੰਦੇ, ਪਿਤਾ ਜੀ ਮੇਰੇ ਇੱਕ ਯਤੀਮ ਹੋਣ ਨਾਲ ਜੇ ਹਿੰਦੁਸਤਾਨ ਦੇ ਅਰਬਾਂ ਕਰੋੜਾਂ ਲੱਖਾਂ ਬੱਚੇ ਯਤੀਮ ਹੋਣੋਂ ਬਚਦੇ ਨੇ, ਸੌਦਾ ਕਰ ਲੈਣਾ ਚਾਹੀਦਾ ਹੈ। ਕੋਈ ਦੁਨੀਆ ਤੇ ਅਜਿਹਾ ਪੀਰ ਪੈਗੰਬਰ ਅਵਤਾਰ ਔਲੀਆ। ਤਾਂ ਹੀ ਤੇ ਸਾਈਂ ਬੁੱਲੇ ਸ਼ਾਹ ਨੇ ਲਿਖਿਆ, ਕਹਿੰਦਾ ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਮੈਂ ਬਾਤ ਕਹੂੰ ਜਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੇ ਸੁਨਤ ਹੋਤੀ ਸਭ ਕੀ। ਜੇ ਦਸਵੇਂ ਪਾਤਸ਼ਾਹ ਨੇ ਨੌਵੇਂ ਪਾਤਸ਼ਾਹ ਮਹਾਰਾਜ ਨੂੰ ਨਾ ਤੋਰਿਆ ਹੁੰਦਾ, ਅੱਜ ਕਿੱਥੇ ਨਗਰ ਕੀਰਤਨ ਨਿਕਲਣੇ ਸਨ, ਕਿੱਥੇ ਮੰਦਰਾਂ ਵਿੱਚ ਟੱਲ ਖੜਕਣੇ ਸਨ, ਇੱਥੇ ਇਸਲਾਮ ਦਾ ਰਾਜ ਹੋਣਾ ਸੀ। ਸਰਵਣ ਕਰੋ, ਸਾਹਮਣੇ ਬੈਠੇ ਹੋਏ ਦਸਵੇਂ ਪਾਤਸ਼ਾਹ ਮਹਾਰਾਜ ਨੌਵੇਂ ਪਾਤਸ਼ਾਹ ਮਹਾਰਾਜ ਨੂੰ ਕੀ ਕਹਿੰਦੇ ਆ, ਤੇ ਨੌਵੇਂ ਪਾਤਸ਼ਾਹ ਮਹਾਰਾਜ ਜਿਹੜਾ ਜਵਾਬ ਦਿੰਦੇ ਨੇ, ਇਸ ਕਵਿਤਾ ਵਿੱਚ ਇਹ ਬੇਨਤੀ ਕੀਤੀ ਜਾ ਰਹੀ ਹੈ।
ਬਾਹਰੋਂ ਸੀ ਗੋਬਿੰਦ ਆਏ, ਵੇਖੇ ਸੀ ਦਿਲ ਘਬਰਾਏ, ਅੱਖਾਂ ਚੋਂ ਅਥਰੂ ਕਰਦੇ, ਡਾਢੇ ਸੀ ਦੁਖੀ ਹਿਰਦੇ, ਛੇਤੀ ਪੁੱਛਦੇ ਨੇ ਸੀਸ ਨਵਾ ਕੇ, ਪਿਤਾ ਜੀ ਮੈਨੂੰ ਦੱਸੋ ਬੋਲ ਕੇ, ਕਾਤੋਂ ਰੋਵਦੇ ਦੁਖੀ ਨੇ ਦਰ ਆ ਕੇ, ਪਿਤਾ ਜੀ ਮੈਨੂੰ ਦੱਸੋ ਬੋਲ ਕੇ।
ਸਤਿਗੁਰੂ ਜੀ ਕਹਿੰਦੇ ਬੇਟਾ ਉਲਝਿਆ ਤਾਣਾ ਬੇਟਾ, ਹਾਕਮ ਨੇ ਬਣੇ ਕਸਾਈ, ਜਨਤਾ ਬਹੁਤ ਘਬਰਾਈ, ਹੱਦੋਂ ਵੱਧ ਕੇ ਜ਼ੁਲਮ ਕਮਾਉਂਦੇ, ਹਿੰਦੂਆਂ ਨੂੰ ਫੜ ਸੋਹਣਿਆ ਸ਼ਰਾ ਆਪਣੀ ਦਾ ਕਲਮਾ ਪੜਾਉਂਦੇ, ਹਿੰਦੂਆਂ ਨੂੰ ਫੜ ਸੋਹਣਿਆ।
ਗਊਆਂ ਤੇ ਹੱਥ ਉਠਾਇਆ, ਅੱਲਾ ਦਾ ਖੌਫ ਭੁਲਾਇਆ, ਜ਼ਾਲਮ ਕਿਉਂ ਵਾਅਦੇ ਕਰਦੇ, ਬਦੀਆਂ ਦੇ ਫਾਰਮ ਭਰਦੇ, ਬੈਠੇ ਨੇਕੀਆਂ ਦੇ ਸਬਕ ਭੁਲਾ ਕੇ, ਪਿਤਾ ਜੀ ਮੈਨੂੰ ਦੱਸੋ ਬੋਲ ਕੇ, ਕਾਤੋਂ ਰੋਵਦੇ ਦੁਖੀ ਨੇ ਦਰ ਆ ਕੇ, ਪਿਤਾ ਜੀ ਮੈਨੂੰ ਦੱਸੋ ਬੋਲ ਕੇ।
ਰੰਗੇ ਨੇ ਜ਼ੁਲਮ ਕਮਾਇਆ, ਸਰਾ ਦਾ ਰੌਲਾ ਪਾਇਆ, ਕਰਨਾ ਰਾਜ ਇਸਲਾਮੀ, ਦੇਸ਼ ਤੇ ਚੱਲੇ ਗੁਲਾਮੀ, ਤਾਈਓ ਨੇ ਜਨੇਊ ਗਲੋਂ ਲਾਹੁੰਦੇ, ਹਿੰਦੂਆਂ ਨੂੰ ਫੜ ਸੋਹਣਿਆ, ਸ਼ਰ੍ਹਾ ਆਪਣੀ ਦਾ ਕਲਮਾ ਪੜ੍ਹਾਉਂਦੇ, ਹਿੰਦੂਆਂ ਨੂੰ ਫੜ ਸੋਹਣਿਆ।
ਭਗਵਾਨ ਦੇ ਸਾਰੇ ਬੰਦੇ ਕਰਦੇ ਕਿਉਂ ਮਾੜੇ ਧੰਦੇ? ਬਾਣੀ ਵਾਣ ਪਾਰੀ ਫੜ ਕੇ ਸੀ ਤੇਗ ਕਟਾਰੀ, ਸਦਾ ਬਦੀਆਂ ਦੀ ਕਸਮ ਉਠਾਉਂਦੇ। ਪਿਤਾ ਜੀ ਮੈਨੂੰ ਦੱਸ ਬੋਲ ਕੇ ਕਾਤੋਂ ਰੋਵਦੇ, ਦੁਖੀ ਨੇ ਦਰ ਆ ਕੇ। ਪਿਤਾ ਜੀ ਮੈਨੂੰ ਦੱਸ ਬੋਲ ਕੇ।
ਹਰ ਕੇ ਨੇ ਮੰਦਰ ਢਾਏ, ਮਿੱਟੀ ਦੇ ਵਿੱਚ ਮਿਲਾਏ, ਗਾਵਾਂ ਤੇ ਛੁਰੀ ਚਲਾਉਣੇ, ਧੱਕੇ ਨਾਲ ਈਣ ਮਨਾਉਣੇ, ਹਾਰ ਬੇਟੀਆਂ ਦੇ ਗਲਾਂ ਵਿੱਚ ਪਾਉਂਦੇ, ਹਿੰਦੂਆਂ ਨੂੰ ਫੜ ਸੋਹਣਿਆ, ਸ਼ਰ੍ਹਾ ਆਪਣੀ ਦਾ ਕਲਮਾ ਪੜ੍ਹਾਉਂਦੇ, ਹਿੰਦੂਆਂ ਨੂੰ ਫੜ ਸੋਹਣਿਆ।
ਮੈਥੋਂ ਨਾ ਜਾਣ ਸਹਾਰੇ।